ਨਮਸਕਾਰ ਪਿਆਰੇ ਦੋਸਤੋ, ਮੈਂ Mahesh Verma, ਸਾਬਕਾ ਡਾਇਰੈਕਟਰ ਪੰਜਾਬ ਰਾਜ ਪ੍ਰਵਾਸੀ ਭਲਾਈ ਬੋਰਡ। ਹੁਸ਼ਿਆਰਪੁਰ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਕਿ ਇੱਕ 5 ਸਾਲ ਦੇ ਮਾਸੂਮ ਬੱਚੇ ਨੂੰ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਬਹੁਤ ਦਰਿੰਦਗੀ ਦੇ ਨਾਲ ਮਾਰ ਦਿੱਤਾ ਹੈ। ਸਭ ਤੋਂ ਪਹਿਲਾਂ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹੋ ਜਿਹੇ ਦਰਿੰਦੇ ਬੰਦੇ ਦੇ ਨਾਲ ਜਿੰਨੇ ਵੀ ਸਹਿਯੋਗੀ ਨੇ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਇਹੋ ਜਿਹੇ ਬੰਦੇ ਨੂੰ ਘੱਟ ਤੋਂ ਘੱਟ ਮੌਤ ਦੀ ਸਜ਼ਾ ਹੋਵੇ, ਕਿਉਂਕਿ ਇੱਕ ਪ੍ਰਵਾਸੀ ਸਮਾਜ ਦੇ ਇੱਕ ਦਰਿੰਦੇ ਬੰਦੇ ਦੇ ਕਰਕੇ ਪੂਰੇ ਪ੍ਰਵਾਸੀ ਸਮਾਜ ਦੇ ਲੋਕਾਂ ਨੂੰ ਜੱਲਤ ਝੱਲਣੀ ਪੈ ਰਹੀ ਹੈ। ਮੇਰੇ ਪਿਆਰੇ ਦੋਸਤੋ, ਜਿਹੜੇ ਸਾਡੇ ਲੋਕ ਨੇ ਇੱਥੇ ਰੋਜ਼ੀ ਰੋਟੀ ਕਮਾਉਣ ਲਈ ਆਏ ਨੇ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਨੇ, ਕੋਈ ਕ੍ਰਾਈਮ ਕਰਨ ਨਹੀਂ ਆਏ। ਤੇ ਸਭ ਤੋਂ ਪਹਿਲਾਂ ਮੈਂ ਦੁੱਖ ਦੀ ਘੜੀ ਦੇ ਵਿੱਚ ਪੀੜਤ ਪਰਿਵਾਰ ਦੇ ਨਾਲ ਹਾਂ, ਉਹਨਾਂ ਦੇ ਨਾਲ ਖਲੋਤੇ ਹਾਂ। ਤੇ ਮੈਂ ਆਪਣੇ ਸਮਾਜ ਦੇ ਵੀਰਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, 4-5 ਦਿਨ ਪਹਿਲਾਂ ਨਵੇਂ ਸ਼ਹਿਰ ਦੇ ਵਿੱਚ ਕੁਝ ਮੂਰਖ ਲੋਕਾਂ ਨੇ ਵਾਇਰਲ ਹੋ ਕੇ ਪੰਜਾਬੀ ਵੀਰਾਂ ਨੂੰ ਮਾੜਾ ਚੰਗਾ ਕਿਹਾ, ਜੋ ਬਿਲਕੁਲ ਠੀਕ ਨਹੀਂ ਲੱਗਾ, ਜਿਹਦੇ ਕਰਕੇ ਅਸੀਂ ਸਾਰੇ ਸ਼ਰਮਿੰਦੇ ਹਾਂ। ਦੂਸਰੀ ਇਹ ਘਟਨਾ, ਇੱਕ 5 ਸਾਲ ਦੇ ਮਾਸੂਮ ਬੱਚੇ ਦਾ ਕਤਲ, ਠੀਕ ਹੈ। ਪੰਜਾਬ ਸਾਡਾ ਕਿਹੜੇ ਬੰਨੇ ਜਾ ਰਿਹਾ? ਆਪਾਂ ਇੱਥੇ ਰੋਜ਼ੀ ਰੋਟੀ ਕਮਾਉਣ ਲਈ ਆਏ ਹਾਂ, ਬੱਚਿਆਂ ਦਾ ਪਾਲਣ ਪੋਸ਼ਣ ਕਰਨ ਲਈ, ਤੇ ਆਪਾਂ ਦੇਖੀਏ ਕਿ ਆਪਣੇ ਆਂਢ ਗੁਆਂਢ ਕੈਸੇ ਲੋਕ ਰਹਿੰਦੇ ਨੇ, ਧਿਆਨ ਰੱਖਿਆ ਕਰੀਏ। ਕਿਉਂਕਿ ਦੇਖੋ, ਇਹੋ ਜਿਹੇ ਲੋਕ ਕਿਸੇ ਸਮਾਜ ਦੇ ਨਹੀਂ ਹੁੰਦੇ, ਇਹਨਾਂ ਦਾ ਕੋਈ ਮਜ਼ਹਬ, ਕੋਈ ਧਰਮ ਨਹੀਂ ਹੁੰਦਾ। ਕ੍ਰਾਈਮ ਕਰਨ ਵਾਲੇ ਲੋਕ ਕਦੇ ਕਿਸੇ ਦੇ ਨਹੀਂ ਹੁੰਦੇ। ਤੇ ਮੇਰੀ ਆਪ ਸਭ ਨੂੰ, ਪ੍ਰਵਾਸੀ ਸਮਾਜ ਦੇ ਵੀਰਾਂ ਨੂੰ ਬੇਨਤੀ ਹੈ ਕਿ ਆਪਣੇ ਆਂਢ ਗੁਆਂਢ ਦੇਖਿਆ ਕਰੋ, ਜੇ ਕੋਈ ਮਾੜਾ ਚੰਗਾ ਕੋਈ ਵਿਅਕਤੀ ਹੈ ਤੇ ਉਹਦੀ ਜਾਣਕਾਰੀ ਆਂਢ ਗੁਆਂਢ ਦਿਆ ਕਰੋ। ਦੇਖੋ, ਦੋ ਘਟਨਾਵਾਂ ਕਰਕੇ ਪੂਰੇ ਸਮਾਜ ਨੂੰ ਸ਼ਰਮਿੰਦਗਾ ਹੋਣਾ ਪੈ ਰਿਹਾ ਹੈ, ਪੂਰਾ ਸਮਾਜ ਸ਼ਰਮਿੰਦਾ ਹੈ, ਕਿਉਂਕਿ ਬੇਹੱਦ ਹੀ ਘਟੀਆ ਕੰਮ ਕੀਤਾ ਹੈ। ਪਹਿਲਾਂ ਉਹਨਾਂ ਥੋੜ੍ਹੇ ਕੁ ਦਿਨ ਪਹਿਲਾਂ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਵੀਡੀਓ ਤੇ ਲਾਈਵ ਹੋ ਕੇ ਗਾਲਾਂ ਉਹਨਾਂ ਨੂੰ ਨਹੀਂ ਕੱਢੀਆਂ, ਸਾਨੂੰ ਹੀ ਕੱਢੀਆਂ। ਪਰ ਸੋਚ, ਆਪਾਂ ਪੰਜਾਬ ਦੇ ਵਿੱਚ ਆ ਕੇ ਰੋਜ਼ੀ ਰੋਟੀ ਕਮਾਉਣ ਆਏ ਹਾਂ ਤੇ ਕਿਸ ਬੰਨੇ ਜਾ ਰਹੇ ਹਾਂ। ਦੂਸਰੀ ਘਟਨਾ ਇਹ ਹੋ ਗਈ ਹੈ, ਇੱਕ 5 ਸਾਲ ਦੇ ਮਾਸੂਮ ਬੱਚੇ ਨੂੰ ਠੀਕ ਨਹੀਂ। ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਕੀ ਬਿਆਨ ਕਰਾਂ। ਮੇਰੀ ਤੇ ਆਪ ਸਭ ਨੂੰ ਇਹ ਬੇਨਤੀ ਹੈ ਕਿ ਆਪਾਂ ਅਮਨ ਸ਼ਾਂਤੀ ਬਣਾ ਕੇ ਰੱਖੀਏ। ਦੇਖੋ, ਜਿਹੜੇ ਵੀਰਾਂ ਨੂੰ ਗੁੱਸਾ ਹੈ, ਉਹਨਾਂ ਸਮਾਜ ਨੂੰ ਵੱਧ ਘੱਟ ਬੋਲਣਾ ਹੈ, ਪਰ ਮੇਰੀ ਉਹ ਵੀਰਾਂ ਨੂੰ ਵੀ ਬੇਨਤੀ ਹੈ ਕਿ ਦੇਖੋ ਵੀਰੋ, ਸਮਾਜ ਦੇ ਕਿਸੇ ਇੱਕ ਦਰਿੰਦੇ ਬੰਦੇ ਕਰਕੇ ਜਾਂ ਕੁਝ ਮੂਰਖ ਲੋਕਾਂ ਕਰਕੇ ਆਪਾਂ ਪੂਰੇ ਸਮਾਜ ਨੂੰ ਨਾ ਭੰਡੀ ਪ੍ਰਚਾਰ ਕਰੀਏ। ਆਪਾਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਣਾ ਕੇ ਰੱਖੀਏ। ਧੰਨਵਾਦ।